ਵੀਰ ਜੀ, ਮੇਰਾ ਨਾਮ ਪਿੱਪਲ ਸਿੰਘ, ਸੈਂਟ ਮੈਰੀ ਕਨਵੈਂਟ ਸਕੂਲ ਗੁਲਾਮਵਾਲਾ ਵੱਲੋਂ ਅੱਜ ਅਸੀਂ ਐਜੂਕੇਟ ਪੰਜਾਬ ਪ੍ਰੋਜੈਕਟ ਦੇ ਇਸ ਫੰਕਸ਼ਨ ਤੇ ਹਾਜ਼ਰੀ ਭਰੀ ਹੈ ਜੀ। ਤੇ ਐਜੂਕੇਟ ਪੰਜਾਬ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਇਸ ਇਲਾਕੇ 'ਚ ਬਹੁਤ ਵੱਡੀ ਹੜ੍ਹਾਂ ਦੀ ਮਾਰ ਪਈ ਹੈ, ਤੇ ਐਜੂਕੇਟ ਪੰਜਾਬ ਨੇ ਫਿਰੋਜ਼ਪੁਰ ਦੇ ਤਕਰੀਬਨ ਅੱਠ ਪਿੰਡਾਂ ਵਿੱਚ ਬੱਚਿਆਂ ਦੀਆਂ ਫੀਸਾਂ, ਜਿਹੜੀਆਂ ਸਕੂਲਾਂ ਦੀਆਂ ਫੀਸਾਂ ਭਰਨ ਦੀ ਜ਼ਿੰਮੇਵਾਰੀ ਚੱਕੀ ਸੀ, ਤੇ ਉਹ ਉਸੇ ਕੰਮ ਨੂੰ ਅੱਗੇ ਵਧਾਉਂਦੇ ਹੋਏ ਅੱਜ ਇਹਨਾਂ ਤਕਰੀਬਨ ਚੌਵੀ ਲੱਖ ਰੁਪਏ ਦਾ ਵੱਖ-ਵੱਖ ਸਕੂਲਾਂ ਨੂੰ ਚੈੱਕ ਭੇਂਟ ਕੀਤਾ ਜੀ। ਇਸ ਲਈ ਅਸੀਂ ਇਹਨਾਂ ਸਾਰਿਆਂ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਤਾਂ ਜੋ ਹੜ੍ਹਾਂ ਦੀ ਮਾਰ ਕਾਰਨ ਜੋ ਪਰਿਵਾਰ ਬੱਚਿਆਂ ਦੀਆਂ ਫੀਸਾਂ ਭਰਨ ਦੇ ਅਸਮਰੱਥ ਸਨ, ਤਾਂ ਕਿ ਉਹਨਾਂ ਬੱਚਿਆਂ ਦੀ ਪੜ੍ਹਾਈ ਵਿੱਚ ਕੋਈ ਵਿਘਨ ਨਾ ਪਵੇ। ਸੋ ਇਸ ਲਈ ਅਸੀਂ ਇਹਨਾਂ ਸਾਰਿਆਂ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਉੱਥੇ ਨਾਲ ਹੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਦਾਂ ਦੀਆਂ ਸੇਵਾਵਾਂ ਸੰਗਤ ਦੇ ਸਹਿਯੋਗ ਨਾਲ ਹੀ ਚੱਲਦੀਆਂ ਨੇ। ਤੋ ਇਹ- ਇਸ ਲਈ ਸਾਨੂੰ ਸਾਰਿਆਂ ਨੂੰ ਇਹਨਾਂ ਵੀਰਾਂ ਦਾ ਬਹੁਤ ਵੱਧ ਚੜ੍ਹ ਕੇ ਸਾਥ ਦੇਣਾ ਚਾਹੀਦਾ ਹੈ, ਤਾਂ ਜੋ ਇਹ ਸੇਵਾਵਾਂ ਅੱਗੇ ਵੀ ਲਗਾਤਾਰ ਜਾਰੀ ਰਹਿਣ। ਸੋ ਧੰਨਵਾਦ ਜੀ।
ਹਾਂਜੀ, ਮੇਰਾ ਨਾਮ ਬਚਿੱਤਰ ਸਿੰਘ ਹੈ ਤੇ ਜਿਹੜੀ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਲਗਾਤਾਰ ਅਗਸਤ ਮਹੀਨੇ ਤੋਂ ਲੈ ਕੇ ਹੁਣ ਤੱਕ ਆਪਣੀਆਂ ਸੇਵਾਵਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਇਹ ਸੇਵਾਵਾਂ ਉਹਨਾਂ ਨੂੰ ਜਿਸ ਤਰ੍ਹਾਂ ਸੰਗਤ ਦੀ ਜੋ ਵੀ ਲੋੜ ਹੈਗੀ ਆ, ਖੇਤੀਬਾੜੀ ਦੇ ਵਿੱਚ ਜਾਂ ਵਿਦਿਆਰਥੀਆਂ ਦੀ ਪੜ੍ਹਾਈ ਨੂੰ ਲੈ ਕੇ, ਮੁੱਖ ਤੌਰ ਤੇ ਇਹ ਸੰਸਥਾ ਇਸ ਦੋ ਕਾਰਜਾਂ ਨੂੰ ਮੁੱਖ ਰੱਖ ਕੇ ਸੇਵਾ ਕਰ ਰਹੀ ਹੈ ਤੇ ਇਹਨਾਂ ਦੇ ਕਾਰਜ ਬਹੁਤ ਹੀ ਸ਼ਲਾਘਾਯੋਗ ਨੇ। ਆਪਣੇ ਇਹਨਾਂ ਸੇਵਾ ਕਾਰਜਾਂ ਤਹਿਤ ਇਹਨਾਂ ਨੇ ਅੱਠ ਪਿੰਡ ਇੱਧਰ, ਅੱਠ ਤੋਂ ਬਾਰਾਂ ਪਿੰਡ ਅਡਾਪਟ ਕੀਤੇ ਹੋਏ ਨੇ। ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਚਾਰ ਪਿੰਡ ਅਜਨਾਲੇ ਵਾਲੀ ਸਾਈਡ ਤੇ ਇਹਨਾਂ ਨੇ ਸ- ਲਏ ਹੋਏ ਨੇ ਗੋਦ ਤੇ ਅੱਠ ਪਿੰਡ ਆਪਣੇ ਇਲਾਕੇ ਦੇ ਵਿੱਚ ਗੋਦ ਲਏ ਹੋਏ ਨੇ। ਤੇ ਇਹਨਾਂ ਦਾ ਹਰ ਤਰ੍ਹਾਂ ਦੇ ਨਾਲ ਮੁੜ ਵਸੇਬਾ ਕਰਨ ਦੇ ਲਈ ਐਜੂਕੇਟ ਪੰਜਾਬ ਪ੍ਰੋਜੈਕਟ ਸਰਦਾਰ ਜਸਵਿੰਦਰ ਸਿੰਘ ਖਾਲਸਾ ਅਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਕਾਰਜ ਕਰ ਰਿਹਾ। ਤੋ ਅੱਜ ਇਸੇ ਸਕੂਲ ਦੇ ਵਿੱਚ ਵਿੱਦਿਆ ਦੇ ਲਈ ਚੌਵੀ ਲੱਖ ਦਾ ਚੈੱਕ ਜਿਹੜਾ ਵੱਖ-ਵੱਖ ਸਕੂਲਾਂ ਨੂੰ ਸੌਂਪਿਆ ਗਿਆ। ਤੋ ਅਸੀਂ ਸਾਰੇ ਇਲਾਕੇ ਦੇ ਵੱਲੋਂ ਸਰਦਾਰ ਜਸਵਿੰਦਰ ਸਿੰਘ ਖਾਲਸਾ, ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਆ। ਵਾਹਿਗੁਰੂ ਇਹਨਾਂ ਦੀ ਸਾਰੀ ਟੀਮ ਨੂੰ ਚੜ੍ਹਦੀ ਕਲਾ ਬਖਸ਼ੇ। ਜਿੰਨਾ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਨੁਕਸਾਨ ਹੋਇਆ ਤੇ ਉਹਦੇ ਵਿੱਚ ਜਿਸ ਤਰ੍ਹਾਂ ਐਜੂਕੇਟ ਪੰਜਾਬ ਪ੍ਰੋਜੈਕਟ ਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਸੰਸਥਾਵਾਂ ਨੇ, ਜਿਵੇਂ ਉਹਨਾਂ ਦੀ ਜ਼ਮੀਨ ਪੱਧਰੀ ਕਰਕੇ ਦੇਣੀ, ਵਿਦਿਆਰਥੀਆਂ ਦੀ ਪੜ੍ਹਾਈ ਦੇ ਲਈ ਪ੍ਰਬੰਧ ਕਰਨਾ, ਜਾਂ ਉਹਨਾਂ ਦੇ ਕਿਸੇ ਦੇ ਪਸ਼ੂ ਮਰ ਗਏ ਉਹਦਾ ਪ੍ਰਬੰਧ ਕਰਕੇ ਦੇਣਾ, ਕਿਸੇ ਦੇ ਮਕਾਨ ਢਹਿ ਗਏ ਮਕਾਨ ਬਣਾ ਕੇ ਦੇਣਾ, ਜਾਂ ਕਿਸੇ ਨੂੰ ਲੜਕੀ ਦੇ ਵਿਆਹ ਵਾਸਤੇ ਮਾਇਆ ਦੀ ਲੋੜ ਹੈ ਉਹ ਪ੍ਰਬੰਧ ਕਰਕੇ ਦੇਣੇ, ਮਤਲਬ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੀਆਂ ਵੱਖ-ਵੱਖ ਸੰਸਥਾਵਾਂ ਕਰਕੇ ਦੇ ਰਹੀਆਂ ਨੇ। ਉਹਦੇ ਵਿੱਚ ਐਜੂਕੇਟ ਪੰਜਾਬ ਪ੍ਰੋਜੈਕਟ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਤੇ ਹੌਲੀ-ਹੌਲੀ ਜਿਹੜਾ ਇਲਾਕਾ ਇਸ ਮੁਸ਼ਕਲ ਦੇ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢਣ ਦਾ ਯਤਨ ਕਰ ਰਿਹਾ।
ਜੀ, ਮੇਰਾ ਨਾਮ ਜਸਵਿੰਦਰ ਸਿੰਘ ਖਾਲਸਾ। ਮੈਂ ਜਨਮ ਤੇ ਮੇਰਾ ਦਿੱਲੀ ਦਾ ਹੈ, ਪਰ punjab ਦੀ ਧਰਤੀ ਨਾਲ ਜ਼ਿਆਦਾ ਪਿਆਰ ਹੈ, ਗੁਰੂਆਂ ਦੀ ਧਰਤੀ ਹੈ ਸਾਡੀ। ਤੇ ਪਿਛਲੇ ਇੱਕ ਸੱਠ ਸਾਲ ਤਕਰੀਬਨ ਮੈਂ ਬਾਹਰ ਦੁਨੀਆ ਫਿਰ ਲਈ ਹੈ, ਇੰਗਲੈਂਡ ਰਹਿੰਦਾ ਵਾਂ। ਮੇਰੇ ਬੱਚੇ, ਦੋਤੇ ਪੋਤੇ ਸਭ ਉੱਥੋਂ ਦੇ ਜੰਮਪਲ ਹੈ। ਤੇ ਪਰਮਾਤਮਾ ਗੁਰੂ ਦਾ ਹੁਕਮ ਮੰਨਦਾ ਹੋਇਆ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤੇ ਇਹ ਪਿਛਲੇ ਪੰਦਰਾਂ ਕੁ ਸਾਲਾਂ ਤੋਂ ਇਹ ਸੇਵਾ ਮੇਰੇ ਕੋਲ ਪਰਮਾਤਮਾ ਗੁਰੂ ਸਾਹਿਬ ਕਰਵਾ ਰਹੇ ਆ, ਜਿੱਥੇ ਬੱਚਿਆਂ ਨੂੰ ਮੈਂ ਦੇਖਿਆ punjab ਵਿੱਚ ਕਰਨਾ ਪੜ੍ਹਾਈ ਦੀ ਲੋੜ ਹੈ। ਲੰਗਰ ਆਪਾਂ ਬੜੇ ਲਾ ਲਏ, ਰੁਮਾਲੇ ਵੀ ਬੜੇ ਚੜਾ ਲਏ ਅਸੀਂ, ਗੁਰਦੁ- ਗੁਰਦੁਆਰੇ ਬੜੇ ਖੋਲ੍ਹ ਲਏ, ਪਰ ਹੁਣ ਲੋੜ ਹੈ ਵਿੱਦਿਆ ਦੇ ਲੰਗਰ ਦੀ, ਤੇ ਉਹਦੀ ਸੇਵਾ ਕਰ ਰਹੇ ਹਾਂ। ਛੇ ਹਜ਼ਾਰ ਬੱਚਿਆਂ ਨੂੰ ਅਸੀਂ ਫੀਸਾਂ ਦਿੰਦੇ ਹਾਂ, ਉਹਨਾਂ ਦੇ ਬੱਚਿਆਂ ਦੇ ਅਕਾਊਂਟ 'ਤੇ ਪੈਸੇ ਜਾਂਦੇ ਆ, ਔਰ ਸੱਤ ਅੱਠ ਸਾਡੇ ਫ੍ਰੀ ਸਕੂਲ ਚੱਲ ਰਹੇ ਆ। ਔਰ ਅਮ, ਜਿੱਥੇ ਹੁਣ ਹੜ੍ਹ ਦੇਖ ਰਿਹਾ, ਮੈਂ ਬਾਈ ਅਗਸਤ ਤੋਂ ਇੱਥੇ ਆਇਆ ਤੇ ਹੜ੍ਹ ਦੇ ਉੱਤੇ ਮੈਂ ਬਿਜ਼ੀ ਹੋਇਆ ਪਿਆ ਪਿਛਲੇ ਦੋ ਢਾਈ ਮਹੀਨਿਆਂ ਤੋਂ। ਗੁਰੂ ਸਾਹਿਬ ਵੀ ਸੇਵਾ ਸੇਵਾ ਲੈ ਰਹੇ ਆ, ਕਿਉਂਕਿ ਨਾਮ ਜਪੋ, ਕਿਰਤ ਕਰੋ, ਵੰਡ ਕੇ ਕੋਈ ਸੇਵਾ ਕਰਨਾ ਸਾਡਾ ਇੱਕ ਫਰਜ਼ ਹੈ। ਹਰ ਇੱਕ ਇਨਸਾਨ ਆਪਣਾ ਦਸਵੰਧ ਲੋੜਵੰਦਾਂ ਤੇ ਲਗਾਵੇ। ਸੋ ਇਹ ਸਾਡੇ ਮਾਤਾ ਪਿਤਾ ਨੇ ਸਾਨੂੰ ਸਿੱਖਿਆ ਦਿੱਤੀ ਸੀਗੀ ਤੇ ਅੱਜ ਇੱਥੇ ਅਸੀਂ ਆਏ ਹਾਂ। ਪਿਛਲੇ ਜਦੋਂ ਢਾਈ ਕੁ ਮਹੀਨਿਆਂ ਤੋਂ ਇਹ ਸੇਵਾ ਹੋ ਰਹੀ ਹੈ, ਜਿੱਥੇ ਵੀ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਤੇ ਉੱਥੇ ਹੁਣ ਬੱਚਿਆਂ ਦੀ ਪੜ੍ਹਾਈ, ਬੱਚੇ ਫੀਸ ਨਹੀਂ ਦੇ ਪਾਉਂਦੇ ਮਾਂ ਪਿਓ, ਕਿਉਂਕਿ ਪਾਣੀ 'ਚ ਹ- ਹੜ੍ਹ ਆ ਗਏ ਸਾਰੇ ਘਰਾਂ 'ਚ। ਤੇ ਅਸੀਂ ਪਿੱਛੇ ਸੰਤਾਲੀ ਲੱਖ ਦੇ ਚੈੱਕ ਦੇ ਗਏ ਸੀਗੇ, ਹੁਣ ਅੱਜ ਚੌਵੀ ਲੱਖ ਦੇ ਚੈੱਕ ਦੇਣ ਆਏ ਹਾਂ ਇੱਥੇ, ਜਿਹੜੇ ਸਕੂਲਾਂ ਦੇ ਬੱਚਿਆਂ ਦੀ ਫੀਸਾਂ ਰਹਿ ਗਈਆਂ ਸੀਗੀਆਂ। ਸੋ ਇਸ ਤਰ੍ਹਾਂ ਦੀ ਸੇਵਾ ਅਸੀਂ ਕਰਦੇ ਹਾਂ ਔਰ ਕਰਦੇ ਰਹਿਣਾ ਅਖੀਰਲੇ ਸਵਾਸ ਤੱਕ। ਆਪਾਂ ਬਾਕੀ ਕਿਸਾਨਾਂ ਨੂੰ ਜੋ ਚੀਜ਼ ਦੀ ਲੋੜ ਸੀਗੀ, ਅਸੀਂ ਕਿੰਨੇ ਤਕਰੀਬਨ ਛੇ ਹਜ਼ਾਰ ਦੋ ਸੌ ਏਕੜ ਜ਼ਮੀਨ ਦੇ ਲਈ ਉਹਨਾਂ ਨੂੰ ਦੁਬਾਰਾ ਬੀਜ ਬਜਾਉਣ ਵਾਸਤੇ ਅਸੀਂ ਪੈਸਾ ਦੇ ਬੈਠੇ ਹਾਂ, ਡੀਜ਼ਲ ਤੱਕ ਦੇ ਚੁੱਕੇ ਹਾਂ, ਹੋਰ ਵੀ ਡੰਗਰ ਮਰ ਗਏ ਉਹ ਵੀ ਦੇ ਬੈਠੇ ਹਾਂ। ਇੱਦਾਂ ਦੀ ਸੇਵਾ ਅਸੀਂ ਕਰਨੀ ਆ ਔਰ ਸਾਰੇ ਮਿਲ ਕੇ ਸੰਗਤਾਂ ਦੇ ਸਹਿਯੋਗ ਨਾਲ ਹੋ ਰਿਹਾ। ਮੈਂ ਸਾਰੀ ਦੁਨੀਆ ਜਾ ਕੇ ਸੰਗਤਾਂ ਨੂੰ ਕਹਿੰਦਾ, ਇਹ ਮੇਰਾ ਬਿਜ਼ਨਸ ਨਹੀਂ ਹੈ, ਇਹ ਕਾਰੋਬਾਰ ਨਹੀਂ ਹੈ। ਕਾਰੋਬਾਰ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਇੰਗਲੈਂਡ 'ਚ ਆਪਣਾ, ਉਹ ਬੱਚੇ ਮੇਰੇ ਸੰਭਾਲਦੇ ਆ ਤੇ ਮੈਂ ਗੁਰੂ ਦਾ ਹੁਕਮ ਮੰਨਦਾ ਹੋਇਆ ਇੱਥੇ ਆ ਕੇ ਪਿਓਰ ਸੇਵਾ, ਜੋ ਵੀ ਮਤਲਬ ਕਿ ਜਿਸ ਤਰ੍ਹਾਂ ਹੁਣ ਮੇਰੇ ਕੋਲ ਆ ਇੱਕ ਵੀਰ ਮੇਰੇ ਨਾਲ ਇੰਗਲੈਂਡ ਤੋਂ, ਉਹਨਾਂ ਦੇ ਬ੍ਰਦਰ ਉੱਥੇ, ਉਹਨਾਂ ਨੇ ਮੈਨੂੰ ਚਾਰ ਲੱਖ, ਸਾਢੇ ਚਾਰ ਲੱਖ ਰੁਪਏ ਦੇ ਕੇ ਭੇਜਿਆ ਸੀਗਾ ਤੇ ਇਹ ਚੌਵੀ ਲੱਖ ਦੇ ਚੈੱਕ ਜੀ ਪਾਤਾ। ਤੇ ਮੈਂ ਕਿਹਾ ਬ੍ਰਦਰ ਆਪ ਅੱਖੀਂ ਦੇਖ ਲੈਣ ਕਿ ਵੀ ਇਹ ਸੇਵਾ ਹੈ, ਪਿਓਰ ਸੇਵਾ, ਮੇਰੀ ਸੱਚੀ ਉੱਚੀ ਸੇਵਾ ਹੈ, ਕਿਉਂਕਿ ਇਹ ਸ਼ੁਰੂ ਤੋਂ ਸਾਡੇ ਮਾਪਿਆਂ ਨੇ ਸਿਖਾਇਆ ਹੈ ਸਾਨੂੰ। ਜਦੋਂ ਸੱਚ ਹੈ ਤੇ ਉੱਥੇ ਪਰਮਾਤਮਾ ਆਪ ਹੈ ਔਰ ਪਰਮਾਤਮਾ ਹੀ ਕਰਾ ਰਿਹਾ ਮੇਰੇ ਕੋਲ, ਮੈਂ ਕੁਝ ਨਹੀਂ ਕਰ ਰਿਹਾ। ਉਹ ਵਡਿਆਈ ਇਨਸਾਨ ਨੂੰ ਦੇ ਛੱਡਦਾ। ਸੋ ਬੜੀ ਮਹਾਰਾਜ ਦੀ ਕਿਰਪਾ ਹੈ। ਅਖੀਰਲੇ ਸਵਾਸ ਤੱਕ ਸੇਵਾ ਕਰਨੀ ਹੈ, ਆਪਣੇ punjab ਨੂੰ ਐਜੂਕੇਟ ਕਰਕੇ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਠਾਈਏ। ਇਹ ਹੜ੍ਹ ਹੁੜ ਨਹੀਂ ਆਣਗੇ, ਸਭ ਹੜ੍ਹ ਹੁੜ ਬਣਾਏ ਜਾ ਰਹੇ ਆ, ਮੈਨੂੰ ਪਤਾ ਸਭ ਇਹਦਾ। ਪਰ ਮੈਂ ਕਹਿੰਦਾ ਉਹਨਾਂ ਨੂੰ ਆਪਣਾ ਕੰਮ ਕਰੀ ਜਾਣ ਦਿਓ, ਕਿਸੇ ਨੂੰ ਆਪਾਂ ਮਾੜਾ ਨਹੀਂ ਕਹਿਣਾ। ਪਰਮਾਤਮਾ ਬੈਠਾ ਸਾਡੇ ਉੱਪਰ ਰਿਵਾਰਡ ਦੇਣ ਵਾਲਾ। ਸੋ ਆਪਾਂ ਆਪਣਾ ਕੰਮ ਕਰੀਏ, ਉਹਨਾਂ ਨੂੰ ਆਪਣਾ ਕੰਮ ਕਰੀ ਜਾਣ ਦਿਓ। ਸੋ ਇਹ ਸੇਵਾ ਮਹਾਰਾਜ ਦਾ।
ਕਿੰਨੇ ਪਿੰਡ ਜਿਹੜੇ ਤੁਸੀਂ ਅਹ, ਜਿਹੜੇ ਗੋਦ ਲਏ ਸੀ?
ਬਾਰਾਂ ਪਿੰਡ ਲਏ ਆ ਜੀ ਉਧਰ, ਚਾਰ ਉਧਰ ਅਜਨਾਲਾ ਵਾਲੇ ਪਾਸੇ ਆ, ਉੱਥੇ ਵੀ ਸੇਵਾ ਚੱਲ ਰਹੀ ਹੈ ਸਾਡੀ, ਉੱਥੇ ਵੀ ਕਾਫੀ ਕੰਮ ਹੋ ਗਿਆ। ਇੱਥੇ ਵੀ ਅਸੀਂ ਕਾਫੀ ਕੰਮ ਕਰ ਚੁੱਕੇ ਹਾਂ। ਅੱਠ ਪਿੰਡ ਇੱਧਰ ਦੇ ਹੈਗੇ ਆ ਔਰ ਇਹ ਸੇਵਾ ਅਸੀਂ ਕਰਨੀ ਹੈ ਜੀ। ਔਰ ਜੋ ਮਤਲਬ ਕਿ ਨੁਕਸਾਨ ਹੋਇਆ ਲੋਕਾਂ ਦਾ, ਜਿੰਨਾ ਵੱਧ ਤੋਂ ਵੱਧ ਕਰ ਸਕਦੇ ਹਾਂ, ਕਿਉਂਕਿ ਸਭ ਤੋਂ ਜ਼ਿਆਦਾ ਇੱਕ ਵਾਰੀ ਕਿਸਾਨਾਂ ਨੂੰ ਪੈਰਾਂ ਤੇ ਖੜਾ ਕਰ ਦਈਏ ਦੁਬਾਰਾ ਤੇ ਬੱਚਿਆਂ ਨੂੰ ਪੜ੍ਹਾਈਆਂ ਕਰਾ ਦਈਏ, ਇਹ ਸਭ ਤੋਂ ਜ਼ਿਆਦਾ ਜ਼ਰੂਰੀ ਕੰਮ ਹੈ। ਉਸ ਤੋਂ ਬਾਅਦ ਆਪਾਂ ਲੱਗੇ ਰਹਾਂਗੇ, ਕਰਦੇ ਰਹਾਂਗੇ, ਕਿਉਂਕਿ ਸੰਗਤ ਮੈਨੂੰ ਮਾਇਆ ਦਿੰਦੀ ਹੈ ਤੇ ਆਪਾਂ ਲਾਈ ਰੱਖਣਾ, ਇੱਥੇ ਲਾਈ ਜਾਵਾਂਗੇ, ਕੋਈ ਐਸੀ ਗੱਲ ਨਹੀਂ। ਜਿਹੜਾ ਵੀ ਮੁਸ਼ਕਲ 'ਚ ਹੋਏਗਾ, ਦੁੱਖ ਤਕਲੀਫ ਹੋਏਗੀ, ਆਪਾਂ ਕਰਦੇ ਹਾਂ, ਗੁਰੂ ਸਾਹਿਬ ਕਰਾਉਂਦੇ ਆ।
ਲੋਕਾਂ ਵਿੱਚ ਕਿੰਨੀ ਕੁ ਖੁਸ਼ੀ ਜਿਹੜੀ ਪਾਈ ਜਾ ਰਹੀ ਹੈ? ਤੁਸੀਂ ਲਗਾਤਾਰ ਹੀ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਵਿਚਰ ਰਹੇ ਹੋ।
ਹਾਂ, ਲੋਕੀ ਖੁਸ਼ ਹੈ, ਕਿਉਂਕਿ ਜੇ ਮੈਨੂੰ ਹੈ ਨਾ ਆਪਣੇ ਆਪ ਤੇ ਵਿਸ਼ਵਾਸ ਹੈ ਕਿ ਜਦੋਂ ਸੱਚ ਤੇ ਕੰਮ ਕਰੀਦਾ ਤੇ ਲੋਕੀ ਆਪਣੇ ਆਪ, ਜਿਹੜੇ ਕਦੀ ਮੈਨੂੰ ਕਹਿੰਦੇ ਸੀ ਪਖੰਡੀ, ਸੌ ਚੂਹੇ ਖਾ ਕੇ ਬਿੱਲੀ ਹਜ ਨੂੰ ਚੱਲੀ, ਮੈਨੂੰ ਕਹਿੰਦੇ ਸੀ ਬਗਲਾ ਭਗਤ, ਅੱਜ ਉਹ ਮੈਨੂੰ ਦਸਵੰਧ ਦੇਣ ਲੱਗ ਪਿਆ। ਬਲਕਿ ਆ ਕੇ ਮੇਰੇ ਕੋਲ ਸਲਾਹਾਂ ਵੀ ਲੈਂਦੇ, ਕਹਿੰਦੇ ਵੀਰ ਵੀਰ ਮੇਰੀ ਬੇਟੀ ਇੱਥੋਂ ਨਿਕਲ ਗਈ, ਮੇਰੀ ਮਦਦ ਕਰ ਦੇ, ਮੇਰਾ ਬੇਟਾ ਨਸ਼ਾ ਕਰਦਾ ਪਿਆ, ਜਿਹੜਾ ਮੈਨੂੰ ਪਖੰਡੀ ਆ। ਸੋ ਮੈਂ ਬਰਦਾਸ਼ਤ ਕਰਨਾ ਸਿੱਖਿਆ ਜੀ। ਇਸ ਥੋੜਾ ਜਿਹਾ ਪਰਮਾਤਮਾ ਨਾਲ ਜੋੜੀਦਾ ਬੱਚਿਆਂ ਨੂੰ, ਸਾਡੇ ਮਾਪਿਆਂ ਨੇ ਜੋੜਿਆ ਸੀਗਾ, ਕਦੀ ਕਿਸੇ ਨੂੰ ਗੁੱਸੇ ਨਹੀਂ ਕੀਤਾ ਆਪਾਂ। ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਤੋਂ ਉੱਤੇ ਉੱਠਣਾ ਆਪਾਂ ਤੇ ਇਸ ਤਰ੍ਹਾਂ ਸੇਵਾ ਆਪੇ ਫਿਰ ਪਰਮਾਤਮਾ ਕਰਾ ਰਿਹਾ ਜੀ, ਕਰੀ ਜਾ ਰਹੇ ਹਾਂ।
ਮੈਂ ਬਾਬਾ ਫਰੀਦ ਇੰਟਰਨੈਸ਼ਨਲ ਸਕੂਲ ਕੁੱਲਗੜ੍ਹੀ ਦੀ ਮੈਨੇਜਮੈਂਟ ਕਮੇਟੀ ਵੱਲੋਂ ਪੰਜਾਬ ਐਜੂਕੇਟ ਪ੍ਰੋਜੈਕਟ ਸੰਸਥਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਕਿ ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋਏ ਹਾਂ। ਅੱਜ ਚੌਵੀ ਲੱਖ ਦਾ ਚੈੱਕ ਇਹਨਾਂ ਵੱਲੋਂ ਰਾਹਤ ਫੰਡ ਜਾਰੀ ਕੀਤਾ ਗਿਆ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਸੋ ਧੰਨਵਾਦ।